ਉਹ ਮਰ ਗਿਆ ਬਾਬਾ, ਹਾਏ।
ਬਾਪੂ ਜੀ ਨੂੰ ਜਦੋਂ ਲੈ ਕੇ ਆਏ ਸੀ, ਤੁਸੀਂ ਵੀਡੀਓ ਦੇਖੀ ਆ, ਦੇਖੋ ਕਿਵੇਂ ਬਾਪੂ ਘਰੇ ਪਿਆ ਚੀਕਾਂ ਮਾਰਦਾ ਸੀ, ਰੋਂਦਾ ਸੀ। ਬਾਥਰੂਮ ਵਾਲੀ ਜਗ੍ਹਾ ਦੇ ਵਿੱਚ ਬਾਪੂ ਦੇ ਸਾਰੇ ਕੀੜੇ ਪਏ ਹੋਏ ਸੀ ਵਿਚਾਰੇ।
ਮੈਂ ਬਹੁਤ ਦੁਖੀ ਹੂੰ। ਮੈਂ ਅਭੀ ਬਤਾਏਗਾ ਜਸਵਿੰਦਰ ਸਿੰਘ।
ਕੀ ਨਾ ਕੀ ਨਾਮ ਤੁਹਾਡਾ? ਜਸਵਿੰਦਰ ਸਿੰਘ। ਠੀਕ ਹੈ, ਬਾਪੂ ਤੁਹਾਡੇ ਸਾਹਮਣੇ ਆ, ਤੁਸੀਂ ਦੇਖੋ ਤੁਰਿਆ ਜਾਂਦਾ। ਤੇ ਅੱਜ ਬਾਪੂ ਆਪਣੇ ਘਰ ਚੱਲਿਆ, ਬਾਪੂ ਜਸਵਿੰਦਰ ਸਿੰਘ ਜੀ।
ਤੁਹਾਡੇ ਵਰਗੇ ਬਾਈ ਜੀ ਹਰ ਘਰ ਘਰ ਜੰਮਣ ਇਦਾਂ ਦੇ ਬੱਚੇ ਜਿਹੜੇ ਇੰਨੀ ਸੇਵਾ ਕਰਦੇ ਆ, ਇੰਨੇ ਆਪਣੇ ਬੱਚੇ ਵੀ ਨਹੀਂ ਕਰ ਸਕਦੇ ਹੈਗੇ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਗਿਆਰਾਂ ਚਾਰ ਵੀਹ ਸੌ ਚੌਵੀ ਬਾਪੂ ਜਸਵਿੰਦਰ ਸਿੰਘ ਨੂੰ ਜਦੋਂ ਅਸੀਂ supneya da ghar ਲੈ ਕੇ ਆਏ ਸੀ ਜਾ ਕੇ, ਬਾਪੂ ਦਾ ਉਸ ਟਾਈਮ ਵਜਨ ਸਾਢੇ ਤਿੰਨ ਕੁਆਂਟਲ ਤੋਂ ਵੀ ਵੱਧ ਸੀ। ਅੱਜ ਬਾਪੂ ਦਾ ਵਜਨ ਡੇਢ ਕੁਆਂਟਲ ਦੇ ਆਸ-ਪਾਸ ਰਹਿ ਗਿਆ। ਬਹੁਤ ਠੀਕ ਹੈ ਬਾਪੂ, ਤੁਹਾਡੇ ਸਾਹਮਣੇ ਆ, ਤੁਸੀਂ ਦੇਖੋ ਤੁਰਿਆ ਜਾਂਦਾ। ਬਾਪੂ ਅੱਜ ਆਪਣੇ ਘਰ ਚੱਲਿਆ ਵਾ। ਬਾਪੂ ਨੂੰ ਸੰਜੇ ਗਾਂਧੀ ਬਸਤੀ ਤੋਂ ਤਾਜਪੁਰ ਰੋਡ ਲੁਧਿਆਣੇ ਤੋਂ ਲੈ ਕੇ ਆਏ ਸੀ। ਇਕੱਲੇ ਹੀ ਪਏ ਸੀ ਬਾਪੂ ਦੀ ਬਾਥਰੂਮ ਵਾਲੀ ਜਗ੍ਹਾ ਤੇ ਕੀੜੇ ਪਏ ਹੋਏ ਸੀਗੇ। ਬਾਪੂ ਜਸਵਿੰਦਰ ਸਿੰਘ ਜੀ ਦਾ ਬੇਟਾ ਜੇਲ੍ਹ ਦੇ ਵਿੱਚ ਸੀਗਾ, ਬੇਟੀਆਂ ਵਿਆਹੀਆਂ ਹੋਈਆਂ, ਉਹ ਵਿਚਾਰੀਆਂ ਆਪਦੇ ਘਰੇ ਪੂਰੀਆਂ ਸੂਰੀਆਂ ਹੀ ਸੀਗੀਆਂ। ਪਰ ਹੁਣ ਬਾਬੇ ਦੀ ਕਿਰਪਾ ਹੋਈ ਆ, ਬਾਪੂ ਵੀ ਠੀਕ ਹੋ ਗਿਆ। ਬਾਪੂ ਦੇ ਘਰੇ ਅੱਜ ਪ੍ਰੋਗਰਾਮ, ਬਾਪੂ ਦੀਆਂ ਬੇਟੀਆਂ ਬਾਪੂ ਨੂੰ ਲੈਣ ਆਈਆਂ ਵਾ। ਬਾਪੂ ਕਿੱਥੇ ਜਾਣਾ, ਕੀ ਪ੍ਰੋਗਰਾਮ ਆ ਘਰੇ?
ਇਹ ਮੇਰੇ ਮਿਸੇਜ ਦਾ ਦਸ ਸਾਲ, ਦਸਵੇਂ ਸਾਲ ਬਾਅਦ ਪਾਠ ਕਰਾਉਣਾ ਹੈ।
ਅੱਛਾ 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 ਅੱਛਾ,
ਹਾਂ, ਉਹ ਮੇਰੇ ਸੁਪਨੇ 'ਚ ਬਹੁਤ ਆਉਂਦੀ ਸੀ, ਮੈਂ ਕੀਤਾ ਕੁਛ ਨਹੀਂ ਹੈਗਾ, ਤਾਂ ਕਰਕੇ ਹੁਣ ਬਾਅਦ ਹਾਂ ਦਸ ਦਿਨ ਬਾਅਦ ਫਿਰ ਮੈਂ ਵਾਪਸ ਆ ਜਾਣਾ ਹੈਗਾ।
ਕੋਈ ਨਾ ਬਾਪੂ, ਉਹਦੀ ਬਰਸੀ ਮਨਾਉਣੀ ਯਾਨੀ ਕਿ। ਠੀਕ ਆ ਬਾਪੂ, ਕੋਈ ਨਾ ਕੋਈ ਨਾ ਕੋਈ ਨਾ ਬਾਪੂ, ਰੋਣਾ ਨਹੀਂ।
ਅੱਗੇ ਵੀ ਮੈਂ ਆ ਗਿਆ ਸੀ, ਹੁਣ ਵੀ ਮੈਂ ਆ ਜਾਣਾ ਹੈਗਾ।
ਪਹਿਲਾਂ ਵੀ ਬਾਪੂ ਨੂੰ ਇਹਨਾਂ ਦੇ ਘਰ ਦੇ ਲੈ ਗਏ ਸੀ, ਥੋੜ੍ਹੇ ਦਿਨ ਲਾ ਕੇ ਆਏ ਸੀ ਬਾਪੂ ਘਰੇ। ਹੁਣ ਫੇਰ ਬਾਪੂ ਕਹਿੰਦਾ ਮੈਂ ਦਸਾਂ ਦਿਨਾਂ ਨੂੰ ਮੁੜ ਆਉਂਗਾ ਫੇਰ ਵਾਪਸ। ਤੇ ਹੁਣ ਬਾਪੂ ਦਾ ਵਜਨ ਵੀ ਬਾਪੂ ਦੱਸਦਾ, ਮੈਂ ਤਾਂ ਡੇਢ ਸਮਝਦਾ ਸੀ, ਇੱਕ ਕੁਆਂਟਲ ਚਾਲੀ ਕਿੱਲੋ ਹੀ ਆ। ਤੇ ਹੁਣ ਬਾਪੂ ਆਪਣੇ ਘਰ ਚੱਲਿਆ ਜੀ। ਬਾਪੂ ਦੀ ਧਰਮ ਪਤਨੀ ਦੀ ਬਰਸ਼ੀ ਆ ਦਸਵੀਂ। ਬਾਪੂ ਕਹਿੰਦਾ ਵੀ ਮੈਂ ਉਸ ਟਾਈਮ ਉਹ ਕਾਰਜ ਨਹੀਂ ਕਰ ਪਾਇਆ ਜਿਹੜੇ ਕਰਨੇ ਚਾਹੀਦੇ ਸੀ, ਹੁਣ ਮੇਰੇ ਸੁਪਨੇ 'ਚ ਆਉਂਦੀ ਆ ਤੇ ਮੈਂ ਸੋਚਿਆ ਸੀਗਾ ਵੀ ਉਹਦਾ ਪਾਠ ਕਰਾ ਕੇ ਸਹਿਜ ਪਾਠ ਦਾ ਭੋਗ ਪਾਵਾਂ। ਤੇ ਹੁਣ ਬਾਪੂ ਨੂੰ ਅੱਜ ਬਾਪੂ ਦੀ ਬੇਟੀ ਲੈਣ ਆਈ ਆ। ਬਸ ਅਰਦਾਸ ਕਰਿਓ ਬਾਪੂ ਜਸਵਿੰਦਰ ਸਿੰਘ ਤੰਦਰੁਸਤ ਰਵੇ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ। ਹਾਂ ਬਈ, ਕੀ ਹਾਲ ਨੇ? ਨਾਨੇ ਦੇ ਸਤਿ ਸ਼੍ਰੀ ਅਕਾਲ ਲਾ, ਪੈਰੀਂ ਹੱਥ ਲਾ ਨਾਨੇ ਦੇ ਜਾ ਕੇ ਜਾ।
ਹੋਰ ਭੈਣੇ, ਪਾਠ ਪ੍ਰਕਾਸ਼ ਕਰਾਉਣਾ ਜੀ?
ਹਾਂਜੀ, ਠੀਕ। ਹਾਂਜੀ ਹਾਂਜੀ, ਮੰਮੀ ਦਾ ਕਰਾਉਣਾ ਸੀਗਾ।
ਠੀਕ ਆ। ਇਹਨਾਂ ਦਾ ਬੇਟਾ ਆ ਗਿਆ ਬਾਹਰ?
ਹਾਂਜੀ ਹਾਂਜੀ, ਉਹ ਤਾਂ ਆਇਆ ਹੋਇਆ, ਬਾਹਰ ਹੀ ਆ।
ਅੱਛਾ, ਠੀਕ ਆ,
ਹਾਂਜੀ। ਉਹ ਛੋਟੀ ਵਾਲੀ ਭੈਣ ਦੇ ਕੋਲ ਹੀ ਆ।
ਠੀਕ ਹੈ, ਓਕੇ। ਉਹਨੇ ਪਾਠ ਕਿੱਥੇ ਪ੍ਰਕਾਸ਼ ਕਰਾਉਣਾ?
ਇੱਧਰ ਇਹਨਾਂ ਦੇ ਘਰੇ ਕਰਾਉਣਾ, ਡੈਡੀ ਵਾਲੇ ਘਰੇ ਇੱਧਰ ਹੀ।
ਓਕੇ, ਇੱਥੇ ਕਰਾਉਣਾ। ਕੋਈ ਨਾ ਜਸਵਿੰਦਰ ਬਾਬੇ, ਫਿਕਰ ਨਹੀਂ ਕਰਨਾ ਤੂੰ। ਅੱਛਾ, ਅਸੀਂ ਤੇਰੇ ਨਾਲ ਆ। ਆਹ ਲੈ ਪੈਸੇ ਰੱਖ ਲੈ, ਪੱਚੀ ਸੌ ਰੁਪਈਆ। ਬਾਪੂ ਜੀ ਨੂੰ ਜਦੋਂ ਲੈ ਕੇ ਆਏ ਸੀ, ਤੁਸੀਂ ਵੀਡੀਓ ਦੇਖੀ ਆ, ਦੇਖੋ ਕਿਵੇਂ ਬਾਪੂ ਘਰੇ ਪਿਆ ਚੀਕਾਂ ਮਾਰਦਾ ਸੀ, ਰੋਂਦਾ ਸੀ। ਬਾਥਰੂਮ ਵਾਲੀ ਜਗ੍ਹਾ ਦੇ ਵਿੱਚ ਬਾਪੂ ਦੇ ਸਾਰੇ ਕੀੜੇ ਪਏ ਹੋਏ ਸੀ ਵਿਚਾਰੇ। ਬਾਪੂ ਤਿੰਨ ਸਾਢੇ ਤਿੰਨ ਕੁਆਂਟਲ ਭਾਰ ਸੀ, ਉੱਠ ਕੇ ਵੀ ਨਹੀਂ ਸੀ ਬੈਠ ਸਕਦਾ, ਤੁਰ ਵੀ ਨਹੀਂ ਸਕਦਾ ਸੀ। ਮਹੱਲੇ ਦੇ ਲੋਕ ਚੱਕ ਕੇ ਹਸਪਤਾਲ ਲੈ ਗਏ। ਹਸਪਤਾਲ ਵਾਲਿਆਂ ਨੇ ਬਾਪੂ ਨੂੰ ਘੰਟਾ ਵੀ ਨਹੀਂ ਰੱਖਿਆ ਹਸਪਤਾਲ 'ਚ। ਦਸ ਪੰਦਰਾਂ ਹਜ਼ਾਰ ਰੁਪਏ ਜਿਹੜਾ ਛੁੱਟੀ ਦੇ, ਵੀਹ ਹਜ਼ਾਰ ਰੁਪਈਆ ਲੈ ਕੇ ਤੇ ਥੱਲੇ ਬਾਪੂ ਦੇ ਟੈਸਟੀਕਲ ਦੇ ਵਿੱਚ ਚੀਰਾ ਦੇਤਾ ਤੇ ਘਰੇ ਭੇਜਤਾ ਉਵੇਂ।
ਅੱਧੇ ਘੰਟੇ ਬਾਅਦ ਛੁੱਟੀ, ਵੀਹ ਹਜ਼ਾਰ ਦਿੱਤਾ ਜੀ।
ਉਹ ਹੋਰ ਵੀ ਜ਼ਿਆਦਾ ਪ੍ਰੋਬਲਮ ਆ ਗਈ, ਗਲ ਗਏ, ਕੀੜੇ ਪੈ ਗਏ ਵਿੱਚ। ਤਾਂ ਫਿਰ ਸਾਨੂੰ ਮਹੱਲੇ ਵਾਲਿਆਂ ਨੇ ਦੱਸਿਆ, ਕਾਲ ਕੀਤੀ। ਅਸੀਂ ਬਾਪੂ ਜੀ ਨੂੰ ਉਸ ਕਮਰੇ ਦੇ ਵਿੱਚੋਂ ਬੜੀ ਮੁਸ਼ਕਲ ਨਾਲ ਕੱਢ ਕੇ ਲੈ ਕੇ ਆਏ, ਚੱਕ ਕੇ ਅੱਠ ਨੌ ਜਾਣਿਆਂ ਨੇ ਚੱਕ ਕੇ ਬਾਪੂ ਨੂੰ ਗੱਡੀ 'ਚ ਪਾਇਆ ਸੀ। ਤੇ ਹੁਣ ਤਾਂ ਬਾਪੂ ਦਾ ਵਜਨ ਵੀ ਇੱਕ ਕੁਆਂਟਲ ਚਾਲੀ ਕਿੱਲੋ ਰਹਿ ਗਿਆ, ਅੱਧਾ ਅੱਧੇ ਤੋਂ ਵੱਧ ਘਟ ਗਿਆ ਵਜਨ ਬਾਪੂ ਦਾ। ਪਰ ਉਸ ਟਾਈਮ ਬਾਪੂ ਜਸਵਿੰਦਰ ਦੀ ਹਾਲਤ ਬਹੁਤ ਮਾੜੀ ਸੀ। ਬੇਟੀਆਂ ਦੋਨੋਂ ਵਿਆਹੀਆਂ ਹੋਈਆਂ ਸੀ, ਬੇਟਾ ਅਲੱਥ ਨਿਕਲ ਗਿਆ, ਮਾੜਾ ਨਿਕਲ ਗਿਆ ਸੀ, ਉਹ ਜੇਲ੍ਹ 'ਚ ਬੈਠਾ ਸੀ। ਧਰਮ ਪਤਨੀ ਦੀ ਮੌਤ ਹੋ ਗਈ ਸੀ। ਤੇ ਅੱਜ ਬਾਪੂ ਆਪਣੇ ਘਰ ਚੱਲਿਆ। ਬਸ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਬਾਪੂ ਜੀ ਨੂੰ ਤੰਦਰੁਸਤੀ ਬਖਸ਼ਣ। ਬਾਪੂ ਆਪਣੇ ਦੋਹਤਿਆਂ ਦੇ ਵਿੱਚ, ਦੋਹਤੀਆਂ 'ਚ ਆਪਣੇ ਧੀਆਂ ਦੇ ਨਾਲ ਆਪਣੇ ਘਰ ਵਾਲੀ ਦੀ ਬਰਸੀ ਮਨਾਉਣ ਚੱਲਿਆ। ਬਾਪੂ ਕਹਿੰਦਾ ਮੈਂ ਫਿਰ ਮੁੜ ਆਉਣਾ ਦਸਾਂ ਦਿਨਾਂ ਨੂੰ, ਕਿਉਂਕਿ ਇਹਨਾਂ ਦੀ ਸਾਂਭ ਸੰਭਾਲ ਕਰਨੀ ਘਰੇ ਮੁਸ਼ਕਲ, ਧੀਆਂ ਦੇ ਘਰੇ ਕਿੱਦਾਂ ਰਹਿ ਸਕਦਾ, ਪੁੱਤ ਇੰਨੇ ਯੋਗ ਨਹੀਂ ਵੀ ਉਹ ਸੰਭਾਲ ਕਰੇ। ਇੱਥੇ ਹੁਣ ਬਾਪੂ ਨੂੰ ਹਰ ਤਰ੍ਹਾਂ ਦੀ ਸਹੂਲਤ ਜੋ ਅਸੀਂ ਕਰ ਸਕਦੇ ਹਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਬਾਪੂ ਦਾ।
ਇੱਥੇ ਬਹੁਤ ਕੁਝ ਮਿਲਦਾ ਜੀ, ਕਿਸੇ ਚੀਜ਼ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਵੀ ਕਮੀ ਨਹੀਂ ਹੈਗੀ।
ਇਹ ਉਹਦਾ ਘਰ ਆ ਬਾਪੂ ਬਾਬੇ ਦਾ, ਹਨਾ, ਉਹ ਕਿਸੇ ਨੂੰ ਕਮੀ ਰਹਿਣ ਹੀ ਨਹੀਂ ਦਿੰਦਾ। ਤੇ ਅੱਜ ਬਾਪੂ ਜਸਵਿੰਦਰ ਸਿੰਘ ਜੀ,
ਤੁਹਾਡੇ ਵਰਗੇ ਬਾਈ ਜੀ ਹਰ ਘਰ ਘਰ ਜੰਮਣ ਇੱਦਾਂ ਦੇ ਬੱਚੇ ਜਿਹੜੇ ਇੰਨੀ ਸੇਵਾ ਕਰਦੇ ਆ, ਇੰਨੇ ਆਪਣੇ ਬੱਚੇ ਵੀ ਨਹੀਂ ਕਰ ਸਕਦੇ ਹੈਗੇ।
ਉਹਦੀ ਕਿਰਪਾ ਬਾਪੂ, ਅਸੀਂ ਕੌਣ ਆ ਕਰਨ ਵਾਲੇ, ਸਾਡੀ ਕੀ ਔਕਾਤ ਵੀ ਅਸੀਂ ਇਹਨੂੰ
ਮੈਂ ਤਾਂ ਤੁਹਾਨੂੰ ਹੀ ਕਹੂੰਗਾ, ਤੁਸੀਂ ਮੈਨੂੰ ਚੁੱਕ ਕੇ ਲਿਆਂਦਾ ਨਕਾਰੇ ਨੂੰ, ਬੇਕਾਰ ਪਿਆ ਸੀ ਮੈਂ।
ਨਹੀਂ ਕਰੇ ਕਰਾਵੇ ਆਪੇ ਆਪ ਬਾਪੂ, ਸਭ ਉਹਦੇ ਕੰਮ। ਜਿੰਨੇ ਸਵਾਸ ਲਿਖੇ ਆ ਨਾ ਬਾਪੂ, ਜਿੱਥੇ ਜਿੱਥੇ ਦਾਣਾ ਪਾਣੀ ਲਿਖਿਆ ਆਪਾਂ ਉੱਥੇ ਉੱਥੇ।
ਮੈਂ ਤਾਂ ਕਹਿੰਦਾ ਮੇਰੇ ਸਵਾਸ ਵੀ ਤੁਹਾਡੇ ਚਰਨਾਂ 'ਚ ਹੀ ਨਿਕਲ।
ਨਹੀਂ ਨਹੀਂ, ਕੋਈ ਗੱਲ, ਤਕੜਾ ਹੋ, ਤੰਦਰੁਸਤ ਹੋ, ਤੂੰ ਫਿਕਰ ਨਾ ਕਰ। ਮਹਾਰਾਜ ਤੰਦਰੁਸਤੀਆਂ ਬਖਸ਼ੇ, ਤੇਰੇ ਮੁੰਡੇ ਨੂੰ ਵੀ ਸਮੱਤ ਬਖਸ਼ੇ, ਤੂੰ ਉਹਦਾ ਘਰ-ਬਾਰ ਬਣਾ ਕੇ ਉਹਨੂੰ ਉਹਦੀ ਕਬੀਲਦਾਰੀ ਪੂਰੀ ਕਰੇ, ਤੂੰ ਆਪਦੀ ਉਹਦਾ ਵਿਆਹ ਸ਼ਾਦੀ ਕਰੇ। ਅਸੀਂ ਤਾਂ ਇਹ ਅਰਦਾਸ ਕਰਦੇ ਹਾਂ ਮਹਾਰਾਜ ਦੇ ਚਰਨਾਂ 'ਚ। ਵਾਹਿ ਖਾਲਸਾ।